Sirjana TV ਦੇ ਪਿਆਰੇ ਦਰਸ਼ਕੋ, ਸਤਿ ਸ੍ਰੀ ਅਕਾਲ। ਇਸ ਵੇਲੇ ਮੈਂ ਇੱਕ ਅਜਿਹੀ ਨਿਵੇਕਲੀ ਜਗ੍ਹਾ ਤੇ ਆ Nasik ਵਿੱਚ, ਜਿਹੜੀ ਸ਼ਾਇਦ ਕਿਸੇ ਤੁਸੀਂ ਸੁਣੀ ਨਹੀਂ ਹੋਣੀ। ਸਾਰੇ ਦੇਸ਼ ਦੇ ਵਿੱਚ ਲਕਸ਼ਮਣ ਜੀ ਦਾ ਸਿਰਫ ਇੱਕੋ ਮੰਦਿਰ ਆ, ਉਹ Nasik ਦੇ ਵਿੱਚ ਹੈ। ਅਦਰਵਾਈਜ਼ ਤੁਹਾਨੂੰ ਲਕਸ਼ਮਣ ਜੀ ਦਾ ਉਹਨਾਂ ਦੇ ਨਾਮ ਦੇ ਉੱਤੇ ਕਿਤੇ ਮੰਦਿਰ ਨਹੀਂ ਮਿਲੇਗਾ। ਇਹ ਉਹ ਜਗ੍ਹਾ ਜਿੱਥੇ ਲਕਸ਼ਮਣ ਜੀ ਨੇ ਸਰੂਪਨਖਾ ਦਾ ਨੱਕ ਕੱਟਿਆ ਸੀ। ਬੜਾ ਮਹੱਤਵਪੂਰਨ ਸਥਾਨ ਆ। ਬੁਨਿਆਦੀ ਤੌਰ ਤੇ ਰਮਾਇਣ ਦੀ ਜਿਹੜੀ ਅਸਲੀ ਸ਼ੁਰੂਆਤ ਹੈ, ਉਹ ਉਸ ਸਮੇਂ ਤੋਂ ਬਾਅਦ ਹੁੰਦੀ ਆ ਜਦੋਂ ਲਕਸ਼ਮਣ ਜੀ ਰਾਵਣ ਦੀ ਸਿਸਟਰ ਸਰੂਪਨਖਾ ਦਾ ਨੱਕ ਕੱਟਦੇ ਨੇ। ਉਹਦੇ ਪਿੱਛੇ ਇੱਕ ਵੱਖਰਾ ਇਤਿਹਾਸ ਹੈ, ਨੱਕ ਕਿਉਂ ਕੱਟਿਆ ਜਾਂਦਾ। ਪਰ ਇਸ ਸਥਾਨ ਦੇ ਉੱਤੇ ਉਹ ਨੱਕ ਕੱਟਿਆ ਗਿਆ ਔਰ ਉਸ ਤੋਂ ਬਾਅਦ ਇਸੇ ਸਥਾਨ ਦੇ ਉੱਤੇ ਲਕਸ਼ਮਣ ਜੀ ਦਾ ਮੰਦਿਰ ਬਣਿਆ, ਸ਼੍ਰੀ ਲਕਸ਼ਮਣ ਜੀ ਸ਼ੇਸ਼ਨਾਗ ਅਵਤਾਰ। ਇੱਥੇ ਲੋਕ ਆਉਂਦੇ ਨੇ, ਲਕਸ਼ਮਣ ਜੀ ਦੀ ਆਰਾਧਨਾ ਕਰਦੇ ਨੇ, ਲਕਸ਼ਮਣ ਜੀ ਦੀ ਪੂਜਾ ਕਰਦੇ ਨੇ, ਉਹਨਾਂ ਦਾ ਸਤਿਕਾਰ ਕੀਤਾ ਜਾਂਦਾ। ਸੋ ਬਿਲਕੁਲ ਵੱਖਰੀ ਜਗ੍ਹਾ, ਸਰੂਪਨਖਾ ਦਾ ਨੱਕ ਕੱਟਿਆ ਗਿਆ ਔਰ ਲਕਸ਼ਮਣ ਜੀ ਦਾ ਇਹ ਮੰਦਿਰ ਜਿਹੜਾ ਇੱਥੇ ਬਣਾਇਆ ਗਿਆ। ਮੇਰੇ ਨਾਲ ਤੁਸੀਂ ਵੀ ਦਰਸ਼ਨ ਕਰੋ, ਇੱਕ ਬਿਲਕੁਲ ਵੱਖਰੀ ਨਵੀਂ ਨਵਾਂ ਸਥਾਨ Nasik ਦੇ ਵਿੱਚ। Nasik ਵੈਸੇ ਹੀ ਸਪਿਰਚੁਅਲਿਟੀ ਦਾ ਸ਼ਹਿਰ ਮੰਨਿਆ ਜਾਂਦਾ। It's a very very historical city, city of temple, city of spirituality. ਤੋਂ ਲਕਸ਼ਮਣ ਜੀ ਦੇ ਮੰਦਿਰ ਦੇ ਤੁਸੀਂ ਦਰਸ਼ਨ ਕਰੋ। ਬਹੁਤ ਬਹੁਤ ਧੰਨਵਾਦ।